ਸਾਡੇ ਸਮਾਜ ਸੇਵੀ ਲੋਕ ਵੀਰ ਆ ਸਾਡੇ ਆਦੇ ਪਿੰਡਾਂ ਦੇ ਵਿੱਚੋਂ ਪੱਠੇ ਵੱਢ ਕੇ ਹਰੇ ਚਾਰੇ ਦਾ ਜਿਹੜਾ ਇਸ ਵਕਤ ਟਰੈਕਟਰ ਭਰ ਕੇ ਲੈ ਕੇ ਆਏ ਨੇ, ਸਾਡੇ ਵੀਰ ਇਸ ਵਕਤ ਪਹੁੰਚੇ ਨੇ। ਕਿਵੇਂ ਲੱਗਦਾ ਜਿਹੜੇ ਹਾਲਾਤ ਆ ਇਸ ਵਕਤ ਤੁਸੀਂ ਦੇਖ ਰਹੇ ਹੋ, ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਹੈ ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ?
ਬੜਾ ਜ਼ਿਆਦਾ ਪਾਣੀ, ਨੁਕਸਾਨ ਕਾਫੀ ਹੋ ਰਿਹਾ ਜੀ, ਪਰ ਸਰਕਾਰਾਂ ਦਾ ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਧਿਆਨ ਨਹੀਂ ਗਾ ਇਹਨਾਂ ਵਾਲੇ ਪਾਸੇ, ਕਿਉਂਕਿ ਮੁੱਖ ਮੰਤਰੀ ਸਾਹਿਬ ਕਿਤੇ ਘੁੰਮ ਰਹੇ ਨੇ, ਕੋਈ ਕਿਤੇ ਘੁੰਮ ਰਿਹਾ ਜੀ। ਤੇ ਪਬਲਿਕ ਤਾਂ ਦੇਖੋ, ਇਹ ਪਬਲਿਕ ਦਾ ਸਾਥ ਦੇ ਰਹੀ ਪੂਰੇ ਜੋਰਾਂ ਸ਼ੋਰਾਂ 'ਚ, ਸਮਾਨ ਆ ਰਿਹਾ ਜੀ। ਚਲੋ ਜਿੰਨੇ ਜਿੰਨੀ ਕੁ ਸੇਵਾ ਹੀ ਕਰ ਸਕਦੇ ਆ, ਪੱਠੇ, ਤੂੜੀ, ਕੋਈ ਪਾਣੀ ਦਾ ਅਰੇਂਜਮੈਂਟ, ਰਸ, ਬਿਸਕੁਟ ਗੱਡੀਆਂ ਭਰ ਕੇ ਲਿਆਏ ਜੀ, ਤੇ ਜੋ ਕਿ ਇੱਥੇ ਪਬਲਿਕ ਨੂੰ ਕੋਈ ਤੰਗੀ ਨਾ ਆਵੇ, ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ। ਪਰ ਸਰਕਾਰਾਂ ਨੂੰ ਚਾਹੀਦਾ ਇੱਥੇ ਮੁਲਾਜ਼ਮ ਵੀ ਲਾਉਣੇ ਚਾਹੀਦੇ ਆ, ਜਿਹੜੇ ਕਿ ਕਈ ਵਾਰ ਕਿਸੇ ਇੱਕ ਪਿੰਡ 'ਚ ਹੀ ਸਾਰਾ ਸਮਾਨ ਚਲਾ ਜਾਂਦਾ ਜੀ, ਵੀ ਦੁਬਾਰਾ ਦੂਜੇ ਪਿੰਡ ਕੇ ਰਹਿ ਜਾਂਦੇ, ਉੱਥੇ ਪਹੁੰਚਦਾ ਨਹੀਂ, ਕਿਉਂਕਿ ਜਿਹੜੇ ਸੇਵਾ ਕਰਨ ਆਉਂਦੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਹੜੇ ਪਿੰਡ ਪਹੁੰਚ ਕਰਨੀ ਹੈ। ਤੇ ਸਾਨੂੰ ਤਾਂ ਚਲੋ ਤੁਹਾਡੇ ਪੱਤਰਕਾਰ ਭਰਾਵਾਂ ਨੇ ਦੱਸਿਆ ਵੀ ਇੱਧਰ ਰਾਜੋ ਗੱਟੀ ਜੱਲੇ ਕੇ ਪ੍ਰੋਬਲਮ ਹੈਗੀ ਹੈ, ਅਸੀਂ ਲ- ਰਾਸ਼ਨ ਲੈ ਕੇ ਆਏ ਆ, ਤੇ ਚਲੋ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਕਰਾਂਗੇ ਜੀ। ਪਰ ਸਰਕਾਰ ਨੂੰ ਚਾਹੀਦਾ ਨੁਮਾਇੰਦੇ ਚਾਰ ਪੰਜ ਮੁਲਾਜ਼ਮ ਲਾਉਣੇ ਚਾਹੀਦੇ ਉੱਥੇ ਬਾਰਡਰ ਤੋਂ ਸ਼ੁਰੂ ਤੋਂ, ਵੀ ਕਿਹੜੇ ਪਿੰਡ ਨੂੰ ਪਹੁੰਚ ਕਰਨੀ ਚਾਹੀਦੀ, ਕਿੱਥੇ ਸਮਾਨ ਚਾਹੀਦਾ, ਉੱਥੇ ਪਹੁੰਚਾਉਣਾ ਚਾਹੀਦਾ, ਨਾਲ ਮੁਲਾਜ਼ਮ ਦੇ ਕੇ ਚਲਾਉਣਾ ਚਾਹੀਦਾ ਜੀ। ਹਾਂ, ਬਾਕੀ ਅਸੀਂ ਇਹੋ ਅਪੀਲ ਕਰਾਂਗੇ ਸਰਕਾਰ ਨੂੰ ਕਿ ਇਹਨਾਂ ਦਾ ਵੱਧ ਤੋਂ ਵੱਧ ਖਰਚਾ ਦਿੱਤਾ ਜਾਏ, ਮੁਆਵਜ਼ਾ ਦਿੱਤਾ ਜਾਏ। ਭਗਵੰਤ ਮਾਨ ਜੀ ਤਾਂ ਕਹਿੰਦੇ ਸੀ ਅਸੀਂ ਮੁਰਗੀਆਂ ਵੀ ਦਿਆਂਗੇ, ਅੰਡਿਆਂ ਦੇ ਪੈਸੇ ਦਿਆਂਗੇ, ਪਰ ਇਹ ਫਸਲ ਦੇ ਹੀ ਪੈਸੇ ਦੇ ਦੇਣ, ਅੰਡੇ ਮੁਰਗੀਆਂ ਦੇ ਕੀ ਕਰਨਾ ਪਬਲਿਕ ਨੇ ਜੀ? ਜੋ ਵੀ ਇਹ ਦਸ ਪੰਦਰਾਂ ਹਜ਼ਾਰ ਦੇਣਗੇ, ਕੀ ਬਣਦਾ ਜੀ? ਖਰਚੇ ਹੋ ਚੁੱਕੇ ਨੇ ਸਾਰੇ ਫਸਲ ਤੇ, ਹੁਣ ਤਾਂ ਸਿਰਫ ਇਹਨੂੰ ਕੱਟਣਾ ਹੀ ਸੀ ਫਸਲ ਨੂੰ। ਤੇ ਤੇਈ ਚ ਵੀ ਮਾਰ ਪਈ ਪਬਲਿਕ ਨੂੰ, ਹੁਣ ਵੀ। ਤੇ ਘੱਟੋ ਘੱਟ ਸੱਠ ਸੱਤਰ ਹਜ਼ਾਰ ਰੁਪਈਆ ਪਰ ਕਿੱਲਾ ਪਰ ਏਕੜ ਦੇਣਾ ਚਾਹੀਦਾ, ਜਿਹਦੇ ਨਾਲ ਕੋਈ ਭਰਪਾਈ ਹੋ ਜਾਏ, ਜ਼ਿਮੀਂਦਾਰ ਜਿਹੜੇ ਕੁਝ ਸੌਖੇ ਹੋ ਜਾਣ। ਨਹੀਂ ਤਾਂ ਇਹਨਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੈ, ਦੇਖੋ ਕਿਵੇਂ ਖੜੇ ਆ। ਪਾਣੀ ਤੋਂ ਵੀ ਅੱਜ ਆਜਤ ਨੇ, ਲਾਈਟ ਤਾਂ ਬੰਦ ਹੀ ਹੋਣੀ ਆ। ਸਾਡੀ ਤਾਂ ਸਰਕਾਰ ਅੱਗੇ ਇਹੋ ਅਪੀਲ ਆ ਵੀ ਇਹਨਾਂ ਨੂੰ ਘੱਟੋ ਘੱਟ ਸੱਠ ਸੱਤਰ ਹਜ਼ਾਰ ਰੁਪਈਆ ਪਰ ਕਿੱਲਾ ਦਿੱਤਾ ਜਾਵੇ।
ਜੀ ਜੀ ਜੇ ਗੱਲ ਕਰੀਏ ਆਪਾਂ ਇਸ ਵਕਤ ਜਿਹੜੀਆਂ ਸੜਕਾਂ ਉਹ ਵੀ ਟੁੱਟ ਗਈਆਂ, ਜਿਹੜੀਆਂ ਪਿੰਡਾਂ ਨੂੰ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਜੋੜਦੀਆਂ, ਜਿਹੜੇ ਕੋਈ ਲਿੰਕ ਰੋਡ ਸੜਕਾਂ ਸੀ ਉਹ ਵੀ ਟੁੱਟ ਗਈਆਂ, ਜਿਹੜੇ ਹੋਰ ਰਸਤੇ ਸੀ ਕੱਚੇ ਉਹ ਵੀ ਟੁੱਟ ਗਿਆ। ਇੱਕ ਰਸਤੇ ਤੁਸੀਂ ਲੰਘ ਕੇ ਆਏ ਹੋ, ਨਾਲ ਪੁਲ ਸੀ, ਕਹਿੰਦੇ ਕੱਲ ਉੱਥੋਂ ਪੁਲ ਵੀ ਟੁੱਟ ਗਿਆ ਸੀ, ਉਹ ਮਸਾਂ ਮਸਾਂ ਬੰਨਿਆ। ਨਾ ਇਸ ਵਕਤ ਇਹਨਾਂ ਕੋਲੇ ਕੋਈ ਲਾਈਟ ਦਾ ਪ੍ਰਬੰਧ ਹੈ, ਨਾ ਕੋਈ ਖਾਣ ਦਾ ਪ੍ਰਬੰਧ ਹੈ, ਨਾ ਕੋਈ ਦਵਾਈ ਦੀ ਬੂਟੀ ਦੀ ਕੋਈ ਸਹੂਲਤ ਕੀਤੀ ਗਈ ਹੈ ਸਰਕਾਰ ਵੱਲੋਂ। ਪਰ ਜਿਵੇਂ ਤੁਸੀਂ ਘਰਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਵੇਖ ਰਹੇ ਸੀ ਪਾਣੀ ਦੇ ਹਾਲਾਤ, ਅੱਜ ਤੁਸੀਂ ਇੱਥੇ ਆਏ ਆ, ਖੁਦ ਵੇਖਿਆ, ਵੇਖ ਕੇ ਕਿਵੇਂ ਲੱਗਦਾ? ਸੋਸ਼ਲ ਮੀਡੀਆ ਤੇ ਵੇਖਣ ਦੀ ਗੱਲ ਕੁਝ ਹੋਰ ਹੁੰਦੀ ਆ, ਜਦੋਂ ਆਪਾਂ ਜਾ ਕੇ ਵੇਖਦੇ ਉਦੋਂ ਗੱਲ ਕੁਝ ਹੋਰ ਹੁੰਦੀ ਆ।
ਨਹੀਂ ਜੀ, ਬਿਲਕੁਲ ਸਹੀ ਗੱਲ ਹੈ। ਸੋਸ਼ਲ ਮੀਡੀਆ ਕੋਈ ਇਹ ਗਲਤ ਨਹੀਂ ਕਰ ਰਿਹਾ ਜੀ ਪੂਰਾ। ਚਲੋ ਪਿੰਡਾਂ 'ਚ ਉਤਸ਼ਾਹ ਹੁੰਦਾ ਦੇਖ ਕੇ, ਸਾਨੂੰ ਵੀ ਸੋਸ਼ਲ ਮੀਡੀਆ ਤੇ ਵੇਖ ਕੇ ਹੀ ਵੀ ਇਹ ਦੇਖਿਆ ਵੀ ਇੱਧਰ ਪ੍ਰੋਬਲਮ ਹੈਗੀ ਪਾਣੀ। ਅੱਜ ਅਸੀਂ ਉਹਦੀ ਨਿਗਾਹ ਨਾਲ ਵੇਖ ਰਹੇ ਹਾਂ ਵੀ ਦੂਰ ਤੱਕ ਪਾਣੀ ਹੀ ਪਾਣੀ ਹੈ ਜੀ। ਬਹੁਤ ਪ੍ਰੋਬਲਮਾਂ ਨੇ। ਸਰਕਾਰ ਦਾ ਜਿਹੜਾ ਇੱਕ ਪੁਲ ਸੀ ਪਿਛਲੇ ਸਾਲ ਤੇਈ 'ਚ ਬਣਵਾਇਆ ਸੀ ਨਾ, ਉਹ ਵੀ ਕੁਝ ਦਿਨ ਪਹਿਲਾਂ ਟੁੱਟ ਚੱਲਿਆ ਸੀ। ਅੱਜ ਵੀ ਪਤਾ ਨਹੀਂ ਲੋਕਲ ਬੰਦੇ ਹੀ ਜੇਸੀਬੀ ਲਾ ਕੇ, ਬੋਰੀਆਂ ਲਾ ਕੇ ਉਹਨੂੰ ਠੀਕ ਕਰ ਰਹੇ ਨੇ ਜੀ। ਕੋਈ ਸਰਕਾਰ ਦਾ ਸਾਨੂੰ ਕੋਈ ਨੁਮਾਇੰਦਾ ਨਹੀਂ ਦਿਸਿਆ ਵੀ ਇਹਨੂੰ ਕੋਈ ਰਿਪੇਅਰ ਕੀਤਾ ਜਾਵੇ। ਜਿੱਥੇ ਕੰਮ ਛੱਡ ਜਾਂਦੀ ਸਰਕਾਰ, ਉੱਥੇ ਹੀ ਰਹਿ ਜਾਂਦਾ ਜੀ। ਵੱਡੇ ਵੱਡੇ ਦਾਅਵੇ ਕਰਦੇ ਆ, ਪਰ ਇਹ ਦਾਅਵਿਆਂ ਤੇ ਕੋਈ ਪਹੁੰਚ ਨਹੀਂ ਕਰ ਰਹੇ ਜੀ, ਨਿਤਰਦੇ ਨਹੀਂ ਜੀ।
ਤੇ ਬਾਕੀ ਇਹਨਾਂ ਨੂੰ ਪੁੱਛਣਾ ਚਾਹੀਦਾ, ਰੋਡ ਜਿਹੜੇ ਬੰਦ ਨੇ ਇਹਨਾਂ ਨੂੰ ਨਾਲ ਦੀ ਨਾਲ ਸਰਕਾਰ ਜੋ ਮਰਜ਼ੀ ਕਰ ਸਕਦੀ ਹੈ। ਦਰਿਆਵਾਂ ਦੇ ਬੰਨ ਲੱਗ ਜਾਂਦੇ ਜੀ ਜੇ ਸਰਕਾਰ ਚਾਹਵੇ ਤਾਂ। ਇਹ ਨਿੱਕੀਆਂ ਨਿੱਕੀਆਂ ਪ੍ਰੋਬਲਮਾਂ ਨੇ, ਸੜਕਾਂ ਦੇ ਅਰੇਂਜਮੈਂਟ ਕਰ ਸਕਦੇ ਆ, ਪਰ ਇੱਥੇ ਦੇਖਣ ਨੂੰ ਕੋਈ ਸਾਨੂੰ ਮਿਲਿਆ ਨਹੀਂ ਜੀ। ਦੋ ਘੰਟੇ ਹੋ ਗਏ ਸਾਨੂੰ ਵੀ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਜਾਂ ਸਰਕਾਰੀ ਕੋਈ ਰਾਸ਼ਨ ਜਾਂ ਕੋਈ ਟਰੱਕ ਖੜਾ ਹੋਵੇ ਵੰਡਿਆ ਜਾਵੇ, ਕੋਈ ਸਾਨੂੰ ਅਜੇ ਤੱਕ ਦਿਸਿਆ ਨਹੀਂ ਜੀ।
ਕਹਿੰਦੇ ਆ ਕਿ ਹੁਣ ਇਹਨਾਂ ਨੂੰ ਕੋਈ ਰਸਤਾ ਨਹੀਂ ਦਿੰਦਾ, ਨਾ ਕੋਈ ਖੇਤ ਦਿਸੇ, ਨਾ ਕੋਈ ਘਰ ਦਿਸੇ, ਨਾ ਪਿੰਡ ਦਿਸੇ।
ਹਾਂਜੀ
ਜਦੋਂ ਇਲੈਕਸ਼ਨ ਆ ਗਏ ਉਹੀ ਲੀਡਰ ਆ ਕੇ ਇਹਨਾਂ ਦੇ ਘਰਾਂ ਦੇ ਵਿੱਚ ਵੜ ਜਾਣਗੇ, ਇਹਨਾਂ ਲੋਕਾਂ ਦੇ ਨਾਲ ਰੋਟੀ ਵੀ ਖਾਣਗੇ, ਜਾ ਕੇ ਚਾਹ ਵੀ ਪੀਣਗੇ, ਬੱਚਿਆਂ ਦੇ ਨੱਕ ਵੀ ਸਾਫ਼ ਕਰਦੇ।
ਹਾਂਜੀ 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 ਬੱਚਿਆਂ ਦੇ ਨੱਕ ਵੀ ਸਾਫ਼ ਕਰਨੇ ਜੀ।
ਤੁਹਾਡੇ ਦੀ ਗੱਲ
ਹਾਂਜੀ ਹਾਂਜੀ ਬਿਲਕੁਲ ਜੀ। ਇਹ ਜਦੋਂ ਇਲੈਕਸ਼ਨ ਆਉਂਦਾ ਜੀ, ਹੁਣ ਦੇਖੋ ਸਾਲ ਇੱਕ ਹੀ ਰਹਿ ਗਿਆ, ਸਤਾਈ ਚ ਇਲੈਕਸ਼ਨ ਆਉਣੇ ਜੀ। ਇਹ ਜਿੰਨਾ ਇਹ ਸਾਰੇ ਲੀਡਰ ਨੇ ਘਰ ਘਰ ਪਹੁੰਚਣਗੇ ਜੀ, ਘਰ ਘਰ ਕਿਸੇ ਦੀ ਜਨਾਨੀ ਜਾਊ, ਕਿਸੇ ਦੀ ਭੈਣ ਜਾਊ, ਬੱਚੇ ਜਾਣ, ਹਰੇਕ ਘਰ ਫਿਰਦੇ ਆ। ਅੱਜ ਇੱਥੇ ਵੇਖਣ ਨੂੰ ਕੋਈ ਵੀ ਨਹੀਂ ਮਿਲਦਾ ਜੀ। ਚਲੋ ਇਹ ਪ੍ਰਕਾ- ਪੁਰਾਣੀਆਂ ਸਰਕਾਰਾਂ ਚੰਗੀਆਂ ਸੀ, ਫਿਰ ਵੀ ਜਿਵੇਂ ਸੁਖਬੀਰ ਸਿੰਘ ਬਾਦਲ ਜੀ ਹੋਰੀ, ਚਲੋ ਅੱਜ ਫਿਰ ਵੀ ਦਰਿਆਵਾਂ ਦੇ ਘੁੰਮ ਰਹੇ ਨੇ। ਚਲੋ ਸਰਕਾਰ ਹੀ ਕਰ ਸਕਦੀ ਕੁਛ, ਜਿਹੜੇ ਹੁਣ ਅੱਜ ਕੱਲ੍ਹ ਸਰਕਾਰ 'ਚ ਨਹੀਂ, ਉਹ ਤਾਂ ਜਿੰਨਾ ਕੁਛ ਪੁੱਛਦਾ ਉਹਦੇ ਪੱਲੋਂ ਦੇ ਸਕਦੇ। ਜਿਵੇਂ ਅਸੀਂ ਹੁਣ ਆਮ ਲੋਕ ਜਿੰਨਾ ਕੁ ਸਾਡੇ ਕੋਲ ਪੁੱਛ ਸਾਰਾ ਆਉਂਦਾ, ਕੋਈ ਦਸ ਵੀਹ ਹਜ਼ਾਰ ਖਰਚਾ ਕਰਕੇ ਇਹਨਾਂ ਦਾ ਕੁਛ ਨਾ ਕੁਛ ਅਸੀਂ ਵਿਖਾਉਣੇ ਵੀ ਜਿੰਨਾ ਸਾਡੇ ਮਦਦ ਹੋ ਸਕਦੀ। ਬੂੰਦ ਬੂੰਦ ਨਾਲ ਕਹਿੰਦੇ ਦਰਿਆ ਭਰਦਾ ਜੀ। ਜੇ ਪਬਲਿਕ ਉਹ ਪਿੰਡਾਂ 'ਚ ਆਉਂਦੀ ਏ ਤੇ ਇਹਨਾਂ ਦਾ ਕੋਈ ਗੁਜ਼ਾਰਾ ਚੱਲ ਜੂਗਾ ਜੀ। ਬਾਕੀ ਇਹਨਾਂ ਦੀ ਜਾਂ ਜਿਹੜੇ ਗਾਂ ਸਾਲ ਲੰਘਣਾ, ਫਸਲਾਂ ਦਾ ਮੁਆਵਜ਼ਾ ਤਾਂ ਸਰਕਾਰ ਨੇ ਦੇਣਾ ਜੀ, ਉਹ ਆਮ ਲੋਕ ਨਹੀਂ ਦੇ ਸਕਦੇ। ਹੁਣ ਇਹਨਾਂ ਇੱਕ ਇਹ ਕਰਤਾ ਐਲਾਨ, ਕੱਲ੍ਹ ਅਸੀਂ ਟੀਵੀ ਸੁਣਿਆ ਵੀ ਇਹਨਾਂ ਸਾਰੇ ਨੁਮਾਇੰਦਿਆਂ ਨੇ ਆਪਣੀ ਇੱਕ ਇੱਕ ਤਨਖਾਹ ਵੀ ਇਹਨਾਂ ਨੂੰ ਵਾਸਤੇ ਦਿੱਤਾ, ਜਮ੍ਹਾਂ ਕਰਵਾਤੀ ਹੈ, ਪਰ ਉਹਦਾ ਸਾਨੂੰ ਪਤਾ ਲੱਗੇ ਨਾ ਉਹ ਕਿੱਥੇ ਜਮ੍ਹਾਂ ਹੋਣੀ, ਕਿੱਥੋਂ ਹੋਣੀ ਹੈ। ਕਾਗਜ਼ ਬਿਆਨਾਂ ਵਿੱਚ ਨਾ ਹੋ ਜਾਵੇ, ਉਹ ਜਾਂ ਤਾਂ ਜ਼ਿਲ੍ਹੇ ਦੇ ਡੀਸੀਆਂ ਕੋਲ ਜਾਵੇ, ਉਹਦਾ ਕੋਈ ਬਕਾਇਦਾ ਰਿਕਾਰਡ ਬਣੇ ਵੀ ਕਿੱਥੇ ਉਹ ਵਰਤੇ ਗਏ, ਜਾਂ ਜਿਹੜੇ ਆਪਣੇ ਮੁਆਵਜ਼ਾ ਦੇਣਾ ਇਹਨਾਂ ਨੇ ਉਹਦੇ ਨਾਲ ਐਡ ਕਰਕੇ ਦੱਸਿਆ ਜਾਵੇ ਵੀ ਇੰਨੇ ਨਾਲ ਪੈਸਾ ਹਰੇਕ ਜ਼ਿਮੀਂਦਾਰ ਨੂੰ ਵੰਡਿਆ ਗਿਆ ਜੀ।
ਨਹੀਂ ਨਹੀਂ, ਜਿਹੜੀ ਇੱਕ ਇੱਕ ਤਨਖਾਹ ਦੀ ਗੱਲ ਕਰਦੇ ਆ ਮਾਨ ਸਾਹਿਬ, ਲੋਕਾਂ ਦੀਆਂ ਅੱਖਾਂ ਪੂੰਝ ਰਹੇ ਆ ਕਿ ਜਿਹੜੇ ਬਾਨਵੇਂ ਛਿਆਨਵੇਂ ਇਹਨਾਂ ਦੇ ਇੱਕ ਇੱਕ ਤਨਖਾਹ ਦੇ ਦੇਣਗੇ, ਕਿ ਉਹਨਾਂ ਦੀ ਇੱਕ ਇੱਕ ਤਨਖਾਹ ਨਾਲ ਇਹਨਾਂ ਦੀ ਘਾਟ ਪੂਰੀ ਹੋ ਜਾਊਗੀ ਲੋਕਾਂ ਦੀ?
ਹਾਂਜੀ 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 ਨਹੀਂ ਜੀ, ਬਿਲਕੁਲ।
ਜਿਹੜੇ ਹਿਸਾਬ ਨਾਲ ਗੱਲ ਕਰਦੇ ਆ, ਨੁਕਸਾਨ ਤਾਂ ਇਹਨਾਂ ਲੋਕਾਂ ਦੇ ਤਾਂ ਗਿਣਤੀ ਹੋ ਹੀ ਨਹੀਂ ਸਕਦੀ, ਕਿੰਨੇ ਕਰੋੜਾਂ ਅਰਬਾਂ ਰੁਪਈਆਂ ਦਾ ਹੋ ਗਿਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਉਹ ਇੱਕ ਇੱਕ ਤਨਖਾਹ ਦਾ ਨਹੀਂ, ਉਹ ਚਲੋ ਇੱਕ ਉਹ ਵੀ ਇਹਨਾਂ ਨੇ ਦੇਣਾ ਨਹੀਂ ਜੀ, ਉਹ ਵੀ ਬਿਆਨਾਂ ਵਿੱਚ ਰਹਿ ਜਾਂਦਾ। ਉਹ ਤਾਂ ਸਪੈਸ਼ਲ ਇੱਕ ਨਾ ਕੋਈ ਜਿਵੇਂ ਇਹ ਕਰਨ ਇਸ਼ੂ ਵੀ ਖਾਤਿਆਂ ਵਿੱਚ ਡੀਸੀ ਸਾਹਿਬ ਦੇ ਖਾਤੇ ਪੈਸੇ ਪੈ ਗਏ ਨੇ, ਉਹ ਵੰਡਣ। ਚਲੋ ਉਹ ਇਹੋ ਹੀ ਰਾਸ਼ਨ ਪਾਣੀ ਭੇਜ ਸਕਦੇ ਆ, ਉਹਨਾਂ ਦੀ ਇੱਕ ਤਨਖਾਹ ਨਾਲ ਭਰਪਾਈ ਨਹੀਂ ਹੋ ਸਕਦੀ ਜੀ। ਇਹ ਤਾਂ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇਵੇ ਤਾਂ ਹੀ ਭਰਪਾਈ ਹੋਣੀ ਆ। ਸੱਠ ਸੱਤਰ ਹਜ਼ਾਰ ਪਰ ਕਿੱਲਾ ਮਿਲੇ ਫਿਰ ਇਹਨਾਂ ਦਾ ਕੋਈ ਗੁਜ਼ਾਰਾ ਹੋ ਸਕਦਾ ਜੀ।
ਜੀ, ਅੱਜ ਕੀ ਕੁਛ ਲੈ ਕੇ ਪਹੁੰਚੇ ਆ ਸੰਗ?
ਅਸੀਂ ਅੱਜ ਜੀ ਚਾਰਾ, ਹਰਾ ਚਾਰਾ, ਤੂੜੀ, ਪਾਣੀ ਦੀਆਂ ਪੇਟੀਆਂ ਜੀ, ਰਸ, ਬਿਸਕੁਟ, ਜੋ ਵੀ ਸਾਡੇ ਕੋਲ ਹੋਇਆ ਸੀ ਦੋ ਗੱਡੀਆਂ ਭਰ ਕੇ ਆਏ ਜੀ। ਟਰਾਲੀ ਵਿੱਚ ਪ- ਚਾਰਾ ਰੱਖਿਆ ਹੋਇਆ ਜੀ, ਉਹ ਅਸੀਂ ਇੱਥੇ ਸਾਰੇ ਬੰਨ ਤੇ ਵਰਤਾ ਕੇ ਜਾਵਾਂਗੇ ਜੀ, ਆਪ ਆਪਣੇ ਹੱਥਾਂ ਨਾਲ ਵਰਤਾ ਕੇ ਜਾਵਾਂਗੇ ਜਿੰਨਾ ਵੀ ਹੋ ਸਕਿਆ। ਆਉਣ ਵਾਲੇ ਦਿਨ ਇੱਕ ਅੱਧਾ ਦਿਨ ਛੱਡ ਕੇ ਫੇਰ ਆਵਾਂਗੇ ਇੱਥੇ। ਸਾਨੂੰ ਬਹੁਤ ਲੱਗਦਾ ਬੜੀ ਵੱਡੀ ਮੁਸੀਬਤ ਹੈਗੀ ਜੀ, ਪਰ ਇੱਕ ਦਿਨ ਨਾਲ ਵੰਡਣ ਨਾਲ ਵੀ ਇਹਨਾਂ ਦਾ ਗੁਜ਼ਾਰਾ ਨਹੀਂ ਹੋਣਾ ਜੀ।
ਜੀ ਜੀ, ਸਰਪੰਚ ਸਾਹਿਬ, ਜਿਹੜਾ ਤੁਸੀਂ ਇਹ ਸਾਰਾ ਰਾਸ਼ਨ ਲੈ ਕੇ ਆਏ ਹੋ, ਬੜੀ ਸੋਹਣੀ ਗੱਲ ਆ, ਤੁਸੀਂ ਵਧਾਈ ਦੇ ਪਾਤਰ ਹੋ। ਅ, ਜਿਹੜੇ ਸਾਡੇ ਵੀਡੀਓ ਵੇਖ ਰਹੇ ਆ, ਉਹਨਾਂ ਵੀਰਾਂ ਨੂੰ ਵੀ ਆਉਣਾ ਚਾਹੀਦਾ, ਜਿਹੜੇ ਵਧੀਆ ਆਪਦੇ ਪਿੰਡਾਂ ਦੇ ਵਿੱਚ ਇਸ ਵਕਤ ਹੈਗੇ ਆ, ਪਿੰਡਾਂ ਦੇ ਵਿੱਚੋਂ ਉਗਰਾਹੀ ਇਕੱਠੇ ਕਰਕੇ ਉਹਨਾਂ ਨੂੰ ਆ ਕੇ ਇਹਨਾਂ ਲੋਕਾਂ ਦੀ ਆਪ ਖੁਦ ਸੇਵਾ ਕਰਨੀ ਚਾਹੀਦੀ ਹੈ। ਜਿਹੜਾ ਤੁਸੀਂ ਇਹ ਸਮਾਨ ਲੈ ਕੇ ਆਏ ਹੋ, ਤੁਸੀਂ ਆਪ ਦੀ ਤਰਫੋਂ ਲੈ ਕੇ ਆਏ ਹੋ, ਪੂਰੇ ਨਗਰ ਚੋਂ ਲੈ ਆਏ ਹੋ?
ਨਹੀਂ ਜੀ, ਇਹ ਜਿਹੜਾ ਅੱਜ ਤਾਂ ਅਸੀਂ ਨਾ ਆਪਣੇ ਚਾਰ ਪੰਜ ਸੱਜਣ ਬੇਲੀ ਇਕੱਠੇ ਹੋ ਕੇ ਲੈ ਕੇ ਆਏ ਆ, ਪਰ ਸਾਡੇ ਪਿੰਡ ਗੁਰਦੁਆਰਾ ਸਾਹਿਬ ਦੀ ਬੜੀ ਮਹਾਨਤਾ ਜੀ। ਅਸੀਂ ਉੱਥੇ ਕਮੇਟੀ ਦੇ ਮੈਂਬਰ ਵੀ ਆ, ਸਾਡੇ ਉੱਥੇ ਕ- ਕਾਫੀ ਇੰਤਜ਼ਾਮ ਹੁੰਦਾ ਜੀ। ਅਸੀਂ ਕਮੇਟੀ ਨੂੰ ਕਰਕੇ ਰਿਕੁਐਸਟ ਕਰਕੇ ਉਸ ਦਾ ਕਮੇਟੀ ਵੱਲੋਂ ਵੀ ਕੁਝ ਹੋਰ ਦੋ ਚਾਰ ਦਿਨ ਲੰਗਰ ਵੀ ਲਵਾਵਾਂਗੇ ਇੱਥੇ, ਕੋਸ਼ਿਸ਼ ਕਰਾਂਗੇ। ਇਹ ਤਾਂ ਅਸੀਂ ਦੋ ਚਾਰ ਜਣੇ ਸੱਜਣ ਮਿਲ ਕੇ ਉਹਦੇ ਵੱਲੋਂ ਉਹਦੇ ਤਰਫੋਂ ਹੀ ਲੈ ਕੇ ਆਏ ਜੀ। ਲੰਗਰ ਨਾਲ ਤਾਂ ਚਲੋ ਰਾਬਤਾ ਕਰਕੇ ਸਾਡੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਸੰਤ ਬਾਬਾ ਕਰਮ ਸਿੰਘ ਜੀ ਦਾ, ਜਿੱਥੇ ਲੱਖਾਂ ਦੇ ਹਿਸਾਬ ਨਾਲ ਸੰਗਤ ਪਹੁੰਚਦੀ, ਬਰਸੀ ਵੀ ਸ਼ੁਰੂ ਹੋਣ ਵਾਲੀ ਹੈ ਸਤੰਬਰ ਜੀ ਬਾਰਾਂ ਤੋਂ ਹੀ, ਤੇ ਉਹ ਕਮੇਟੀ ਵੱਲੋਂ ਸਾਨੂੰ ਚਲੋ ਬਾਈ ਢੇਗਾ, ਅਸੀਂ ਲੱਖਾਂ ਦੇ ਹਿਸਾਬ ਨਾਲ ਇੱਥੇ ਲੰਗਰ ਪਾਣੀ ਲਵਾਵਾਂਗੇ ਤੇ ਇੱਥੇ ਕਰਾਂਗੇ ਕੋਸ਼ਿਸ਼ ਸਮਾਨ ਪਹੁੰਚਾਉਣ ਦੀ।
ਜੀ ਜੀ ਇੱਥੇ ਰਾਜਾ ਵੜਿੰਗ ਜੀ ਪਹੁੰਚੇ ਸੀ, ਕਾਂਗਰਸ ਪ੍ਰਧਾਨ, ਪੰਜਾਬ ਪ੍ਰਧਾਨ, ਉਹ ਕਹਿੰਦੇ ਸੀ ਕਿ ਸਾਡੀ ਸਰਕਾਰ ਲੈ ਕੇ ਆਓ, ਅਸੀਂ ਅ- ਅ- ਜਦੋਂ ਅਗਲੀ ਵਾਰ ਨੂੰ ਹੜ੍ਹ ਆਉਣਗੇ ਉਸ ਤੋਂ ਵਧੀਆ ਤਕੜੇ ਪ੍ਰਬੰਧ ਕਰ ਦਾਂਗੇ। ਇਹ ਲੱਗਦਾ ਵੀ ਕਾਂਗਰਸ ਦੀ ਸਰਕਾਰ ਇਹ ਤੋਂ ਪਹਿਲਾਂ ਆਈ ਨਹੀਂ ਹੋਣੀ, ਜਿਹੜੀਆਂ ਇਹ ਗੱਲਾਂ ਕਰਦੇ ਜਿਵੇਂ ਆ ਕੇ ਹੁਣ, ਇਹ ਤੋਂ ਪਹਿਲਾਂ ਤਾਂ ਨਹੀਂ ਆਈ ਹੋਣੀ ਕਾਂਗਰਸ ਦੀ ਸਰਕਾਰ?
ਨਹੀਂ, ਇਹ ਕਾਫੀ ਵਾਰ ਆ ਚੁੱਕੇ ਜੀ, ਕਿਉਂ ਪਏ ਕਿਉਂ ਨਹੀਂ ਆਏ ਜੀ? ਤੇ ਸਰਕਾਰਾਂ ਚਲੋ ਅਕਾਲੀ ਦਲ ਵੀ ਰਿਹਾ, ਕਾਂਗਰਸ ਸਰਕਾਰ ਵੀ ਰਹੀ ਏ, ਪਰ ਅਜੇ ਤੱਕ ਇਹ ਤੁਹਾਨੂੰ ਪਤਾ ਜੀ, ਚਲੋ ਇਹ ਜਿਹੜੇ ਅ- ਅਕਾਲੀ ਦਲ ਵੇਲੇ ਜਿਹੜੇ ਸਰਕਾਂ ਸੜਕਾਂ ਦੇ ਵਿਕਾਸ ਤਾਂ ਅਕਾਲੀ ਦਲ ਵੇਲੇ ਹੀ ਹੋਏ ਆ। ਕਾਂਗਰਸ ਠੀਕ ਆਏ ਨੇ, ਅੱਜ ਕਹਿ ਗਏ ਨੇ, ਜਿਵੇਂ ਆਪ ਵਾਲੇ ਪਿੱਛੇ ਕਿੰਨੇ ਝੂਠ ਮਾਰ ਕੇ ਸਰਕਾਰ ਬਣਾਈ, ਪਰ ਮੇਰਾ ਖਿਆਲ ਵੀ ਪਬਲਿਕ ਵੀ ਖੜੀ ਏ, ਇਹਨਾਂ ਤੋਂ ਵੀ ਪੁੱਛ ਲਿਆ ਜਾਵੇ ਵੀ ਇਹਨਾਂ ਨੇ ਕੋਈ ਕਿਸੇ ਵੱਧ ਨਿਤਰੇ ਨੇ ਕਿਤੇ ਨਹੀਂ ਨਿਤਰੇ ਜੀ। ਚਲੋ ਸਰਕਾਰਾਂ ਆਉਂਦੀਆਂ ਝੂਠ ਮਾਰਦੀਆਂ, ਪਰ ਇੰਨਾ ਨਹੀਂ ਮਾਰਨਾ ਚਾਹੀਦਾ। ਸੌ 'ਚ ਦਸ ਪਰਸੈਂਟ ਝੂਠ ਚੱਲ ਜਾਂਦਾ ਜੀ, ਸੌ ਸੌ ਪਰਸੈਂਟ ਨਹੀਂ ਝੂਠ ਚੱਲਣਾ ਚਾਹੀਦਾ ਜੀ। ਚਲੋ ਦਸ ਵੀਹ ਪਰਸੈਂਟ ਕੋਸ਼ਿਸ਼ ਕਰਨ ਵੀ ਹਾਂ, ਪੰਜਾਹ ਸੱਠ ਪਰਸੈਂਟ ਵੀ ਹਾਂ ਅਸੀਂ ਕੁਛ ਨਾ ਕੁਛ ਕੀਤਾ ਹੈ, ਪਰ ਇੱਥੇ ਹੁਣ ਇਲੈਕਸ਼ਨ ਵੇਲੇ ਆ ਕੇ ਵੇਖਿਓ ਘਰ 'ਚ ਵੜ ਜਾਣਗੇ, ਹਰੇਕ ਘਰ 'ਚ ਵੜਨਗੇ ਜੀ।
ਜੀ ਜੀ ਹੁਣ ਤੁਸੀਂ ਆਏ ਹੋ, ਅੱਗੇ ਸੜਕ ਟੁੱਟੀ ਹੋਈ ਹੈ, ਕਿ ਅ, ਤੁਹਾਨੂੰ ਡਰ ਲੱਗਦਾ, ਖਤਰਾ ਲੱਗਦਾ ਵੀ ਸ਼ਾਇਦ ਆਪਣਾ ਪੈਰ ਫਿਸਲ ਨਾ ਜਾਵੇ?
ਹਾਂਜੀ,
ਹਾਂਜੀ
ਜਦੋਂ ਅਸੀਂ ਆਏ ਸੀ ਪਾਣੀ ਦਾ ਵਹਾਅ ਘੱਟ ਸੀ, ਹੁਣ ਪਾਣੀ ਵੀ ਉੱਥੇ ਤੇਜ਼ ਹੋ ਗਿਆ, ਹੁਣ ਫਿਰ ਅੱਗੇ ਜਾਓਗੇ, ਇੱਥੇ ਰੁਕੋਗੇ ਜਰਾ?
ਹਾਂਜੀ ਹਾਂਜੀ। ਅਸੀਂ ਤਾਂ ਨਹੀਂ, ਅਸੀਂ ਤਾਂ ਵੇਖ ਕੇ ਪਿੱਛੇ ਖੜ ਗਏ ਜੀ ਡਰ ਕੇ, ਬਹੁਤ ਪਾਣੀ ਦਾ ਵਹਾਅ ਤੇ ਬਹੁਤ ਤੇਜ਼ ਆ ਜੀ। ਇਸ ਕਰਕੇ ਅਸੀਂ ਉਹਨੂੰ ਪੁ- ਪੁੱਛਿਆ ਨਾ ਪਿੰਡ ਵਾਲਿਆਂ ਨੂੰ, ਉਹ ਕਹਿੰਦੇ ਦੂਜੇ ਰਸਤੇ ਥਾਣੀ ਆਓ ਜੀ, ਇੱਧਰ ਖਤਰਾ, ਨਹੀਂ ਜਾ ਸਕਦੇ ਤੁਸੀਂ।
ਜੀ।
ਹਾਂਜੀ
ਦੇਖੋ, ਆਪਾਂ ਇੱਥੋਂ ਡਰ ਗਏ ਆ ਵੀ ਆਪਣਾ ਪੈਰ ਨਾ ਫਿਸਲ ਜੇ।
ਹਾਂਜੀ
ਇਹਨਾਂ ਪਰਿਵਾਰਾਂ ਦੇ ਛੋਟੇ ਛੋਟੇ ਬੱਚੇ ਆ, ਔਰਤਾਂ, ਸਾਡੀਆਂ ਭੈਣਾਂ, ਬਜ਼ੁਰਗ ਐ, ਕਈ ਬਜ਼ੁਰਗਾਂ ਸਾਡੀਆਂ ਮਾਤਾ ਉਹ ਵੀ ਤੁਰ ਕੇ ਆ ਰਹੀਆਂ।
ਹਾਂਜੀ।
ਵੇਖੋ ਇਹਨਾਂ ਦੇ ਹਾਲਾਤ ਕਿਹੋ ਜਿਹੇ ਵਿਚਾਰਿਆਂ ਦੇ।
ਇਹਨਾਂ ਦੇ ਤਾਂ ਬਹੁਤ ਮਾੜੇ ਹਾਲਾਤ ਨੇ ਜੀ। ਸਰਕਾਰ ਨੂੰ ਚਾਹੀਦਾ ਕੋਈ ਇਹਨਾਂ ਦਾ ਬੰਦੋਬਸਤ ਕਿਸ਼ਤੀਆਂ ਰਾਹੀਂ ਜਾਂ ਕਿਸ ਤਰ੍ਹਾਂ ਵੀ ਬੋਟਾਂ ਰਾਹੀਂ ਇਹਨਾਂ ਨੂੰ ਬਾਹਰ ਕੱਢ ਕੇ ਲਿਜਾਣ ਵਿਚਾਰਿਆਂ ਨੂੰ। ਨਿੱਕੇ ਨਿੱਕੇ ਬੱਚੇ ਨੇ, ਔਰ ਸਾਨੂੰ ਤਾਂ ਵੇਖ ਕੇ ਬੜਾ ਡਰ ਲੱਗਦਾ, ਅਸੀਂ ਤਾਂ ਪਿੱਛੇ ਮੁੜ ਕੇ ਆ ਗਏ ਹਾਂ। ਅਸੀਂ ਤਾਂ ਫੇਰ ਵੀ ਉਹ ਮੈਂ ਕਹਿੰਦਾ ਵਿਚਾਰੇ ਕੋਈ ਉਂਗਲੀ ਫੜ ਕੇ ਆ ਰਿਹਾ, ਕੋਈ ਕਿਸ ਤਰ੍ਹਾਂ ਆ ਰਿਹਾ, ਬੜਾ ਔਖਾ ਲੱਗ ਰਿਹਾ ਜੀ।